ਜੀ ਜਪੀਮ ਜਪਾਤ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਵਿਦਿਆਰਥੀ ਆਗੂ ਨਵਦੀਪ ਤਕੂਹਾ ਸੋ ਵਿਦਿਆਰਥੀ ਸਾਥੀਓ ਜਿਹੜੇ ਵੀ ਵਿਦਿਆਰਥੀ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਅੰਤਰਗਤ ਪੜ੍ਹਦੇ ਆ ਜਾਂ ਉਹਦੇ ਨਾਲ ਰਿਲੇਟਡ ਕਾਲਜਿਸ ਦੇ ਵਿੱਚ ਪੜ੍ਹਦੇ ਆ ਉਹਨਾਂ ਸਾਰਿਆਂ ਨੂੰ ਪਤਾ ਵੀ ਪੰਜਾਬ ਟੈਕਨੀਕਲ ਯੂਨੀਵਰਸਿਟੀ ਪੀਟੀਯੂ ਨੇ ਆਪਣੀਆਂ ਜਿਹੜੀਆਂ ਫੀਸਾਂ ਆ ਉਹ ਇਨਕਰੀਜ਼ ਕਰ ਦਿੱਤੀਆਂ ਆ ਸੋ ਜਿਹੜੀ ਫੀਸਿਸ ਜਿਗੀਆਂ ਪਹਿਲਾਂ ਜਿਹੜਾ ਟੋਟਲ ਕੁੱਲ ਮਿਲਾ ਕੇ ਆਪਾਂ ਨੂੰ ਫੀਸ ਜਿਹੜੀ ਆ 2400 ਰੁਪਏ ਦੇਣੀ ਪੈਂਦੀ ਸੀ ਉਹਨਾਂ ਨੂੰ ਇਨਕਰੀਜ਼ ਕਰਕੇ ਇੱਕਦਮ ਉਪੀਸਾ ਜਿਹੜੀਆਂ ਆ ਉਹ ਲਗਭਗ 6000 ਦੇ ਕਰੀਬ ਕਰ ਦਿੱਤੀਆਂ ਆ ਜਿਹਦੇ ਵਿੱਚ ਰिफंड ਕਲੇਮ ਨੂੰ ਜਿਹੜਾ ਵਧਾ ਦਿੱਤਾ ਗਿਆ ਆ ਔਰ ਜਿਹੜੇ ਐਗਜ਼ਾਮੀਨੇਸ਼ਨ ਚਾਰਜੀਸ ਆ ਉਹਨੂੰ ਵੀ ਵਧਾ ਦਿੱਤਾ ਗਿਆ ਸੋ ਸਾਡੀ ਪਿਛਲੇ 5 ਦਿਨਾਂ ਤੋਂ ਲਗਾਤਾਰ ਯੂਨੀਵਰਸਿਟੀ ਪ੍ਰਸ਼ਾਸਨ ਬਾਇਆ ਡੀਸੀ ਜਲੰਧਰ ਹਮਾਂਸ਼ੂ ਅਗਰਵਾਰ ਔਰ ਹੋਰ ਜਿਹੜੇ ਉੱਚ ਅਧਿਕਾਰੀ ਆ ਤੇ ਇਹਨਾਂ ਨਾਲ ਅਸੀਂ ਪਹਿਲ ਕੀਤੀ ਔਰ ਅਸੀਂ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਪਲੱਸ ਜਿਹੜੇ ਟੈਕਨੀਕਲ ਐਜੂਕੇਸ਼ਨ ਮਨਿਸਟਰ ਹੈਗੇ ਆ ਉਹਨਾਂ ਤੱਕ ਇੱਕ ਪਹੁੰਚ ਕਰਕੇ ਕਿਹਾ ਹੈ ਬਿ ਤੁਸੀਂ ਇਹਨਾਂ ਫੀਸਾਂ ਦੇ ਜਿਹੜੇ ਆ ਵਧਾਈਆਂ ਗਈਆਂ ਫੀਸਾਂ ਆ ਉਹਨਾਂ ਨੂੰ ਤੁਰੰਤ ਵਾਪਸ ਲਵੋ ਤੇ ਹਾਲੇ ਤੱਕ ਜਿਹੜਾ ਅੱਜ ਦੀ ਜਦੋਂ ਤੱਕ ਇਹ ਅਸੀਂ ਤੁਹਾਡੇ ਸਾਹਮਣੇ ਵਾਰਤਾਲਾਪ ਕਰ ਰਹੇ ਹਾਂ ਉਦੋਂ ਤੱਕ ਕੋਈ ਵੀ ਡਿਸੀਜਨ ਇਦਾਂ ਦਾ ਨਹੀਂ ਆਇਆ ਤੁਸੀਂ ਇਹ ਗੱਲ ਦੇਖ ਲਓ ਵੀ ਅੱਜ ਜਿਹੜੀ ਸਰਕਾਰ ਨੇ ਆਪ ਹੀ ਰੂਲ ਬਣਾਇਆ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਕੋਈ ਵੀ ਜਿਹੜਾ ਆ ਕਾਲਜ ਸਕੂਲ ਜਾਂ ਯੂਨੀਵਰਸਿਟੀ ਆ 80% ਤੋਂ ਫੀਸ ਜ਼ਿਆਦਾ ਨਹੀਂ ਵਧਾ ਸਕਦਾ ਪਰ ਇਹਨਾਂ ਨੇ 200% ਫੀਸ ਨੂੰ ਵਧਾ ਕੇ ਇਹ ਸਾਬਤ ਕਰ ਦਿੱਤਾ ਵੇ ਨਾ ਪੰਜਾਬ ਟੈਕਨੀਕਲ ਯੂਨੀਵਰਸਿਟੀ ਸਰਕਾਰ ਨੂੰ ਮੰਦੀ ਆ ਔਰ ਨਾ ਹੀ ਇਹ ਸਰਕਾਰ ਜਿਹੜੀ ਆ ਕਿਉਂਕਿ ਇਸ ਜਿਹੜੀ ਫੀਸਾਂ ਵਧਾਈਆਂ ਦੇ ਨਾਲ ਲਗਭਗ 8 ਤੋਂ 10 ਲੱਖ ਵਿਦਿਆਰਥੀ ਜਿਹੜਾ ਸਫਰ ਹੋ ਰਿਹਾ ਹੈ ਉਹ 8 ਤੋਂ 10 ਲੱਖ ਵਿਦਿਆਰਥੀਆਂ ਦੀ ਫੀਸ ਜਿਹੜੀ ਆ ਉਹ ਵਧਾ ਦਿੱਤੀ ਗਈ ਆ ਜੇ ਨੂੰ ਸੀ ਕੈਲਕੂਲੇਸ਼ਨ ਕਰੀਏ ਤਾਂ ਲਗਭਗ 600 ਤੋਂ 700 ਕਰੋੜ ਰੁਪਏ ਦਾ ਜਿਹੜਾ ਨੁਕਸਾਨ ਆ ਉਹ ਆਮ ਜਨਤਾ ਨੂੰ ਜਿਹੜਾ ਹੋਊਗਾ ਮੇਰੇ ਹਿਸਾਬ ਦੇ ਨਾਲ ਇਹ ਜਿਹੜਾ ਬਹੁਤ ਤਕਾ ਹੈ ਵਿਦਿਆਰਥੀ ਵਰਗ ਦੇ ਨਾਲ ਨੌਜਵਾਨਾਂ ਦੇ ਨਾਲ ਕਿਉਂਕਿ ਦੇਖੋ ਅੱਜ ਤੁਸੀਂ ਵਿਦਿਆਰਥੀ ਵਰਗ ਨਾਲ ਇੰਨਾ ਤੱਕਾ ਕਰ ਰਹੇ ਆਂ ਔਰ ਮੈਂ ਵਿਦਿਆਰਥੀਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਆਪਾਂ ਇਸ ਤੱਕੇ ਨੂੰ ਬਿਲਕੁਲ ਸਹਿਣ ਨਹੀਂ ਕਰਨਾ ਅੱਗੇ ਅਸੀਂ ਗੁਰਾਂਦੇ ਯੂਨੀਵਰਸਿਟੀ ਦੇ ਖਿਲਾਫ ਲੜ ਕੇ ਉਹਨਾਂ ਦੀਆਂ ਫੀਸਾਂ ਵੀ ਘੱਟ ਕਰਾਈਆਂ ਸੀਗੀਆਂ ਆਨਲਾਈਨ ਐਗਜ਼ਾਮੀਨੇਸ਼ਨ ਵਾਰੀ ਜਦੋਂ ਕੋਰੋਨਾ ਵਿੱਚ ਹੋਇਆ ਸੀ ਉਦੋਂ ਵੀ ਆਪਾਂ ਜਿਹੜਾ ਆਪਣੀ ਜਿੱਤ ਪ੍ਰਾਪਤ ਕੀਤੀ ਸੀ ਚਾਹੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਮਸਲਾ ਹੋਵੇ ਉਹ ਵੀ ਵਿਦਿਆਰਥੀਆਂ ਦੇ ਸਹਿਯੋਗ ਨਾਲ ਹੱਲ ਕਰਾਇਆ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਸਾਰੇ ਵਿਦਿਆਰਥੀ ਇਕੱਠੇ ਹੋਈਏ ਔਰ ਸਰਕਾਰ ਨੂੰ ਮੇਰੀ ਖਾਸ ਤੌਰ ਤੇ ਚੇ ਵੇ ਵਿਧਾਨ 36 ਆਵਰ 36 ਘੰਟਿਆਂ ਦੇ ਅੰਦਰ ਅੰਦਰ ਇਹ ਜਿਹੜਾ ਫੈਸਲਾ ਵਿਡਰੋ ਕਰੋ ਵਾਪਸ ਲਾਓ ਨਹੀਂ ਤਾਂ ਫਿਰ ਤੁਹਾਡੇ ਜਿਹੜਾ ਖਿਲਾਫ ਆ ਉਹ ਅਸੀਂ ਅੰਦੋਲਨ ਕਰਾਂਗੇ ਔਰ ਸਾਡਾ ਜਿਹੜਾ ਅੰਦੋਲਨ ਆ ਸੜਕ ਰੋਕੂ ਸਰਕਾਰ ਠੋਕੋ ਅੰਦੋਲਨ ਹੋਊਗਾ ਤਾਂ ਫਿਰ ਇਹ ਅੰਦੋਲਨ ਅੱਗੇ ਚਰ ਕੇ ਜਿਹੜਾ ਆ ਉਹ ਬਾਈਕਟ ਅੰਦੋਲਨ ਦੇ ਵਿੱਚ ਵੀ ਬਦਲ ਜਾਊਗਾ ਤਾਂ ਫਿਰ ਸਰਕਾਰ ਜੇਕਰ ਭਲੀ ਚਾਹੁੰਦੀ ਆ ਤਾਂ ਫਿਰ ਉਹ ਇਸ ਫੈਸਲੇ ਨੂੰ ਵਾਪਸ ਲਵੇ ਟੈਕਨੀਕਲ ਐਜੂਕੇਸ਼ਨ ਮਨਿਸਟਰ ਇਹਦੇ ਤੇ ਸੰਗਿਆਨ ਲਵੇ ਮੁੱਖ ਮੰਤਰੀ ਭਗਵੰਤ ਮਾਨ ਇਹਨੂੰ ਜਿਹੜਾ ਆ ਸੋਚ ਵਿਚਾਰ ਚ ਲਿਆਵੇ ਵੀ ਇੰਨੀਆਂ ਫੀਸਾਂ ਵਧਾਉਣੀਆਂ ਇਹ ਕੋਈ ਚੰਗੀ ਗੱਲ ਨਹੀਂ ਇਹ ਵਿਦਿਆਰਥੀਆਂ ਦੇ ਲਈ ਲਾਹੇਵੰਦ ਨਹੀਂਗੀ ਸਰਕਾਰ ਲਈ ਵੀ ਇਹ ਗੱਲ ਕੋਈ ਬਹੁਤੀ ਜਿਹੜੀ ਆ ਚੰਗੀ ਨਹੀਂ ਹੈਗੀ ਸੋ ਅੰਤ ਵਿੱਚ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਇਸ ਫੈਸਲੇ ਨੂੰ ਵਾਪਸ ਲੈਣੇ ਆ ਤਾਂ ਠੀਕ ਹੈ ਨਹੀਂ ਤਾਂ ਅਸੀਂ ਸਾਰੇ ਕਾਲਜਾਂ ਦੇ ਯੂਨੀਵਰਸਿਟੀਆਂ ਦੇ ਤੇ ਜਿੰਨੇ ਵੀ ਟੈਕਨੀਕਲ ਕੈਂਪਸਸੇਸ ਹੈਗੇ ਆ ਉਹਨਾਂ ਦੇ ਵਿਦਿਆਰਥੀਆਂ ਨੂੰ ਨਾਲ ਲੈ ਕੇ ਸੜਕ ਰੋਕੋ ਸਰਕਾਰ ਖੋ ਅੰਦੋਲਨ ਦੇ ਵਿੱਚ ਸ਼ਾਮਲ ਹੋਵਾਂਗੇ ਸੋ ਬਹੁਤ ਬਹੁਤ ਧੰਨਵਾਦ ਜੀ ਜੈ ਭੀਮ ਜੈ ਪਾਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਿਦਿਆਰਥੀ ਏਕਤਾ ਜਿੰਦਾਬਾਦ